ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਜੈ ਜਾਵੰਤੀ ਮਹੱਲਾ ਨਾਵਾ।
ਇਹ ਰਾਗ ਦਾ ਜਿਹੜਾ ਉਚਾਰਨ ਹੈ ਜੈਜਾ ਤੋਂ ਨਹੀਂ ਕਰਨਾ ਹੈ, ਜੈਜਾਵੰਤੀ ਨਹੀਂ ਕਹਿਣਾ, ਜੈ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ। ਜੈ ਜਾਵੰਤੀ, ਜੈ ਜਾਵੰਤੀ, ਜੈ ਜਾਵੰਤੀ।
ਰਾਗ ਜੈ ਜਾਵੰਤੀ ਮਹੱਲਾ ਨਾਵਾ। RAM ਸਿਮਰ RAM ਸਿਮਰ ਇਹ ਤੇਰਾ ਕਾਜ ਹੈ। ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸਰਨ ਲਾਗ। ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ।
ਜਗਤ ਸੁਖ ਮਾਨ ਮਿਥਿਆ, ਇੱਥੇ ਵਿਸਰਾਮ ਹੈ। ਝੂਠੋ ਸਭ ਸਾਜ ਹੈ।
ਰਹਾਉ। ਸੁਪਨੇ ਜਿਉ ਧਨ ਪਛਾਨ, ਸੁਪਨੇ ਜਿਉ ਧਨ ਪਛਾਨ।
ਇਹ ਹਾਂਜੀ, ਪਛਾਨ ਤੇ ਹੀ ਵਿਸਰਾਮ ਹੈ। ਇਹ ਪੋਥੀਆਂ 'ਚ ਡੰਡੀਆਂ ਲੱਗੀਆਂ ਪਰ ਡੰਡੀਆਂ ਹੈ ਨਹੀਂ, ਗਲਤੀ ਨਾਲ ਛਪ ਗਈਆਂ ਹਨ, ਇੱਕੋ ਹੀ ਪੰਕਤੀ ਹੈ। ਸੁਪਨੇ ਜੋ ਧਨ ਪਛਾਨ ਕਾਹੇ ਪਰ ਕਰਤ ਮਾਨ।
ਸੁਪਨੇ ਜਿਉ ਧਨ ਪਛਾਨ ਕਾਹੇ ਪਰ ਕਰਤ ਮਾਨ। ਬਾਰੂ ਕੀ ਭੀਤ ਜੈਸੇ ਬਸੁਦਾ ਕੋ ਰਾਜ ਹੈ।
ਇਹ ਜੈਸੇ ਪਦ ਤੇ ਹੀ ਵਿਸਰਾਮ ਹੈ।
ਨਾਨਕ ਜਨ ਕਹਿਤ ਬਾਤ ਬਿਨਸ ਜਹ ਤੇਰੋ ਗਾਤ। ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ।
ਜੈ ਜਾਵੰਤੀ।
ਇਕੱਠਾ ਹੀ ਜੈ ਜਾਵੰਤੀ।
ਜੈ ਜਾਵੰਤੀ ਮਹੱਲਾ ਨਾਵਾ। ਰਾਮ ਭਜ ਰਾਮ ਭਜ ਜਨਮ ਸਿਰਾਤ ਹੈ।
ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਹੈ। ਰਾਮ ਭਜ ਰਾਮ ਭਜ, ਇੱਥੇ ਵਿਸਰਾਮ। ਜਨਮ ਸਿਰਾਤ ਹੈ।
ਕਹੋ ਕਹਾ ਬਾਰ ਬਾਰ ਸਮਝਤ ਨਹਿ ਕਿਉ ਗਵਾਰ।
ਸਮਝਤ ਨਹਿ ਕਿਉ, ਇੱਥੇ ਠਮਕ ਲਾ ਦੇਣੀ ਹੈ। ਗਵਾਰ।
ਬਿਨਸਤ ਨਹਿ ਲੱਗੈ ਬਾਰ।
ਬਿਨਸਤ ਨਹਿ ਲੱਗੈ ਬਾਰ।
ਬਿਨਸਤ ਨਹਿ ਲੱਗੈ ਬਾਰ ਓਰੇ ਸਾਮਗਾਤ ਹੈ। ਰਹਾਉ। ਸਗਲ ਭਰਮ ਡਾਰ ਦੇਹ ਗੋਬਿੰਦ ਕੋ ਨਾਮ ਲੇਹ। ਅੰਤ ਬਾਰ ਸੰਗ ਤੇਰੈ ਇਹ ਏਕ ਜਾਤ ਹੈ।
ਅੰਤ ਬਾਰ ਸੰਗ ਤੇਰੇ, ਇਹ ਪੁਰਾਤਨ ਸਰੂਪਾਂ 'ਚ ਤੇਰੇ ਪਾਠ ਹੈ, ਪੋਥੀਆਂ 'ਚ ਤੇਰ ਹੈ, ਦਲਾਵਾਂ ਦੇ ਨਾਲ ਰਾਰੇ ਦੇ ਦਲਾਵਾਂ ਲੱਗੀਆਂ ਹਨ, ਪਰੰਤੂ ਤੇਰੇ ਪਾਠ ਜਿਹੜਾ ਹੈ ਇਹ ਮੁੱਖ ਪਾਠ ਹੈ, ਸ਼ੁੱਧ ਪਾਠ ਹੈ। ਅੰਤ ਬਾਰ ਸੰਗ ਤੇਰੇ ਇਹ ਏਕ ਜਾਤ ਹੈ।
ਵਿਖਿਆ ਬਿਖ ਜਿਉ ਵਿਸਾਰ।
ਵਿਖਿਆ ਇੱਥੇ ਯਮਕ ਲਾ ਦੇਣੀ ਹੈ। ਵੇਖ ਜਿਉ ਵਿਸਾਰ, ਇੱਥੇ ਵਿਸਰਾਮ ਹੈ।
ਪ੍ਰਭ ਕਉ ਜਸ ਹੀਏ ਧਾਰ।
ਹਾਂ, ਇਹ ਇਸੇ ਇਸੇ ਤਰ੍ਹਾਂ ਹੀ ਕੌ ਸ਼ਬਦ ਬੋਲਣਾ, ਕਈ ਵਾਰ ਪਾਠੀ ਸਿੰਘ ਕੋ ਬੋਲ ਜਾਂਦੇ ਹਨ।
ਨਾਨਕ ਜਨ
ਕਨੌੜਾ ਹੈ। ਪ੍ਰਭ ਕਉ ਜਸ ਹੀਏ ਧਾਰ।
ਨਾਨਕ ਜਨ ਕਹਿ ਪੁਕਾਰ ਅਵਸਰ ਬਿਹਾਤ ਹੈ।
ਜੈ ਜਾਵੰਤੀ ਮਹੱਲਾ ਨਾਵਾ। ਰੇ ਮਨ ਕੌਣ ਗਤ ਹੋਏ ਹੈ ਤੇਰੀ, ਇਹ ਜਗ ਮੈਂ RAM ਨਾਮ ਸੋ ਤਉ ਨਹੀਂ ਸੁਨਿਓ ਕਾਨ। ਇਹ ਜਗ ਮੈਂ, ਇੱਥੇ ਮੈਂ ਪਾਠ ਜਿਹੜਾ ਹੈ ਇਹ ਪੁਰਾਤਨ ਸਰੂਪਾਂ ਦੇ ਵਿੱਚ ਹੈ, ਮੰਮੇ ਦਲਾਵਾਂ ਦੇ ਨਾਲ। ਪੋਥੀਆਂ 'ਚ ਮਹਿ ਛਪਿਆ ਹੈ ਪਰ ਪੁਰਾਤਨ ਸਰੂਪਾਂ 'ਚ ਮੈਂ ਪਾਠ ਹੈ। ਇਹ ਜਗ ਮੈਂ RAM ਨਾਮ ਸੋ ਤਉ ਨਹੀਂ ਸੁਨਿਓ ਕਾਨ, ਵਿਖਿਅਨ ਸਿਓ ਆਤ ਲੁਭਾਨ, ਮਤ ਨਾਹਿਨ ਫੇਰੀ ਰਹਾਉ। ਮਾਨਸ ਕੋ ਜਨਮ ਲੀਨ, ਸਿਮਰਨ ਨਹਿ ਨਿਮਖ ਕੀਨ, ਦਾਰਾ ਸੁਖ ਭਇਓ ਦੀਨ, ਪਗਹੁ ਪਰੀ ਬੇਰੀ। ਨਾਨਕ ਜਨ ਕਹਿ ਪੁਕਾਰ, ਸੁਪਨੈ ਜਿਉ ਜਗ ਪਸਾਰ, ਸਿਮਰਤ ਨਹਿ ਕਿਉ ਮੁਰਾਰ, ਮਾਇਆ ਜਾ ਕੀ ਚੇਰੀ।
ਜੈ ਜਾਵੰਤੀ ਮਹੱਲਾ ਨਾਵਾ। ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਨਿਸ ਦਿਨ ਨਿਸ ਦਿਨ ਸੁਨ ਕੈ ਪੁਰਾਨ, ਸਮਝਤ ਨਹਿ ਰੇ ਅਜਾਨ।
ਸਮਝਤ ਨਹਿ ਰੇ ਅਜਾਨ।
ਕਾਲ ਤੋ ਪਹੁੰਚਿਓ ਆਨ।
ਕਾਲ ਤਉ ਪਹੁੰਚਿਓ ਆਨ, ਫਾਹੇ ਦਲੈਂਕੜ ਲੱਗੇ ਹੋਏ ਹਨ। ਕਾਲ ਤਉ ਪਹੁੰਚਿਓ ਆਨ।
ਕਾਲ ਤੋ ਪਹੁੰਚਿਓ ਆਨ, ਕਹਾ ਜਹ ਭਾਜ ਰੇ। ਰਹਾਉ। ਅਸਤਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਕਿਉ ਨ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। RAM ਭਗਤ ਹੀਏ ਆਨ, ਛਾੜ ਦੇਤੈ ਮਨ ਕੋ ਮਾਨ।
ਇਹ ਦੀਤਾ ਇਕੱਠਾ ਨਹੀਂ ਕਹਿ ਦੇਣਾ।
ਦੇਤੈ।
ਰਾਮ ਭਗਤ ਹੀਏ ਆਨ, ਇੱਥੇ ਵਿਸਰਾਮ।
ਛਾੜ ਦੇ ਤੈ, ਇੱਥੇ ਠਮਕ, ਮਨ ਕੋ ਮਾਨ।
ਨਾਨਕ ਜਨ ਇਹ ਬਖਾਨ ਜਗ ਮੈਂ ਬਿਰਾਜ ਰੇ।
ਇਹ ਵੀ ਮੈਂ ਪਾਠ ਹੈ, ਪੁਰਾਤਨ ਸਰੂਪਾਂ ਦੇ ਵਿੱਚ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਹੈ। ਮੈਂ ਪਾਠ ਹੀ ਦਮਦਮਾ ਸਾਹਿਬ ਜੀ ਦਾ ਪਾਠ ਹੈ। ਵਿਆਕਰਨ ਦੇ ਨਿਯਮਾਂ ਅਨੁਸਾਰ ਮਹਿ ਛਾਪ ਦਿੱਤਾ ਹੈ ਮੰਮਾ ਹਾਹੇ ਸਿਹਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।